ਹਾਂਜੀ, ਇਹ 6th class ਦਾ ਆਪਣਾ ਮੈਥ ਹੈ। ਐਕਸਰਸਾਈਜ਼ 4.3 ਤੁਸੀਂ ਕਰ ਰਹੇ ਹੋ ਹੁਣ, ਹਨਾ? ਇਹਦੇ ਵਿੱਚ ਆ ਗਿਆ fill in the suitable integer in box. Box ਦੇ ਵਿੱਚ ਸਹੀ, ਸੂਟੇਬਲ ਦਾ ਮਤਲਬ ਹੈ ਯੋਗ, ਜਿਹੜਾ ਸਹੀ ਆਉਂਦਾ ਇੱਥੇ, ਉਹ ਇੰਟੈਗਰ ਭਰੋ ਕਹਿੰਦਾ। ਇੰਟੈਗਰ ਕੀ ਹੁੰਦਾ, ਇਹ ਮੈਂ ਤੁਹਾਨੂੰ ਸਵਾਲ ਪੁੱਛਿਆ ਵੀ ਇੰਟੈਗਰ ਮਤਲਬ ਕੀ ਹੁੰਦਾ ਪੰਜਾਬੀ ਵਿੱਚ। What do you mean by integer? What is the word meaning of integer? Word meaning ਦੱਸਣਾ ਇਸ ਦਾ। ਹਾਂਜੀ, ਇਹਦੇ ਵਿੱਚ ਫਸਟ ਆਪਣੇ ਕੋਲੇ ਆ ਗਿਆ, ਇਹ ਕੀ ਹੋ ਗਿਆ ਜੀ? ਇਹ ਆਪਣਾ 2 ਪਲੱਸ, ਫਿਰ ਬਲੈਂਕ ਦਿੱਤਾ ਆਪਾਂ ਨੂੰ, ਬਾਕਸ ਦਿੱਤਾ, is equal to ਕਿੰਨਾ? 0। ਇਸ ਨੂੰ ਕਹਿੰਦੇ ਆ is equal to. ਕੀ ਕਹਿੰਦੇ ਆ ਆਪਾਂ? Is equal to. ਕੀ ਕਹਿੰਦੇ ਆ? Is equal to. ਸਵਾਰ ਕੇ ਬੋਲੋ, is equal to.
Is equal to.
ਹਾਂ, ਅੱਛਾ ਜੀ। ਹੁਣ ਜਿਹੜਾ ਆਪਣੇ ਕੋਲੇ ਇਕੁਅਲ ਦੀ ਨਿਸ਼ਾਨੀ ਹੈ, ਆ ਸਿੰਬਲ ਹੈ ਆਪਣੇ ਕੋਲੇ, ਤਾਂ ਆ ਇਹਦੇ ਖੱਬੇ ਪਾਸੇ ਰਹਿ ਗਿਆ ਸਾਰਾ, ਦੇਖੋ ਨਾ, ਲੈਫਟ ਸਾਈਡ ਤੇ ਆ ਰਹਿ ਗਿਆ, ਰਾਈਟ ਸਾਈਡ ਤੇ। ਇਹਨੂੰ ਕਹਿੰਦੇ ਆ ਆਪਾਂ left hand side, left hand side. ਤੇ ਫਿਰ ਇਹਨੂੰ ਕੀ ਕਹਾਂਗੇ ਆਪਾਂ ਬੇਟਾ?
Right.
Right hand side. ਆਪਣੇ ਕੋਲੇ ਵਿਚਕਾਰ ਇਕੁਅਲ ਦੀ ਨਿਸ਼ਾਨੀ ਹੋਵੇ ਤਾਂ ਲੈਫਟ ਸਾਈਡ ਤੇ ਜੋ ਹੈ ਉਹਨੂੰ ਆਪਾਂ ਕਹਿੰਦੇ ਆ ਲੈਫਟ ਹੈਂਡ ਸਾਈਡ ਤੇ ਰਾਈਟ ਤੇ ਜੋ ਹੈ ਉਸ ਨੂੰ ਕਹਿੰਦੇ ਆਪਾਂ ਰਾਈਟ ਹੈਂਡ ਸਾਈਡ। ਜਦੋਂ ਵੀ ਕੋਈ ਨੰਬਰ ਜਾਂ ਕੋਈ ਡਿਜਿਟ ਜਾਂ ਕੋਈ ਵੀ ਅਲਫਾਬੈਟ ਜਦੋਂ ਆਪਦੀ ਸਾਈਡ ਚੇਂਜ ਕਰਦਾ, ਲੈਫਟ ਟੂ ਰਾਈਟ ਜਾਂਦਾ ਜਾਂ ਰਾਈਟ ਤੋਂ ਲੈਫਟ ਆਉਂਦਾ, ਤਾਂ ਉਹਦੇ ਸਾਈਨ ਰਿਵਰਸ ਹੋ ਜਾਂਦੇ ਆ। ਸਾਈਨ ਕਿਹੜੇ ਕਿਹੜੇ ਹੁੰਦੇ ਆ? ਇੱਕ ਪਲੱਸ, ਇੱਕ ਮਾਈਨਸ, ਇੱਕ ਮਲਟੀਪਲਾਈ ਤੇ ਇੱਕ ਆਪਣੇ ਕੋਲੇ ਡਿਵਾਈਡ ਜਾਂ ਡਿਵੀਜ਼ਨ ਦੀ ਨਿਸ਼ਾਨੀ ਹੈ ਨਾ। ਜਿਹੜਾ ਪਲੱਸ ਹੋਵੇ ਤਾਂ ਪਲੱਸ ਦੂਜੇ ਪਾਸੇ ਜਾ ਕੇ ਕੀ ਬਣ ਜਾਊਗਾ? ਬੋਲੋ। ਮਾਈਨਸ। ਤੇ ਜਿਹੜਾ ਮਾਈਨਸ ਆ ਉਹ ਕੀ ਬਣ ਜਾਊਗਾ? ਮਲਟੀਪਲਾਈਕੇਸ਼ਨ ਕੀ ਬਣੂਗਾ ਵੀ? ਬੋਲੋ, ਬੋਲੋ। ਡਿਵੀਜ਼ਨ ਚ ਬਦਲ ਜਾਊਗਾ। ਤੇ ਜਿਹੜਾ ਡਿਵੀਜ਼ਨ ਹੈ ਉਹ ਕਾਹਦੇ ਚ ਬਦਲ ਜਾਊਗਾ? ਜਿਹੜਾ ਮਾਈਨਸ ਹੈ ਉਹ ਇੱਧਰ ਆ ਕੇ ਕਾਹਦੇ ਚ ਬਦਲੂ? ਤੇ ਜਿਹੜਾ ਪਲੱਸ ਹੈ ਉਹ ਇੱਧਰ ਆ ਗਿਆ ਤਾਂ ਕਾਹਦੇ ਚ ਬਦਲੂ?
ਮਾਈਨਸ।
ਜਿਹੜਾ ਡਿਵੀਜ਼ਨ ਉਹ ਕਾਹਦੇ ਚ ਬਦਲੂ?
ਮਲਟੀਪਲਾਈ।
ਤੇ ਮਲਟੀਪਲਾਈ ਕਾਹਦੇ ਚ ਬਦਲੂ?
ਡਿਵਾਈਡ।
ਡਿਵਾਈਡ ਦੇ ਵਿੱਚ ਬਦਲੂਗਾ। ਹੁਣ ਆਪਣਾ ਇਹਨੂੰ ਇੱਕ ਇਹ ਮੈਂ ਤੁਹਾਨੂੰ ਸਮਝਾਉਣ ਲਈ ਵਰਤਿਆ ਸੀ। ਇੱਥੇ ਕੀ ਕਰਨਾ ਹੁਣ ਆਪਣਾ? ਦੇਖੋ, ਹੁਣ ਆ ਆਪਾਂ ਇਸ ਤਰ੍ਹਾਂ ਰੱਖ ਲੈਣਾ ਇਹਨੂੰ, ਐ ਸਮਝ ਲੈਣਾ ਆ ਬਾਕਸ ਹੈ ਆਪਣਾ, ਇਕੁਅਲ ਟੂ 0 ਹੈ। ਦੇਖੋ ਜੀ, ਹੁਣ ਆ ਆਪਾਂ ਨੂੰ ਬਾਕਸ ਦੇ ਵਿੱਚ ਕਿੰਨਾ ਭਰਨਾ ਆਪਾਂ ਨੂੰ ਨਹੀਂ ਪਤਾ।
ਆਪਾਂ ਨੂੰ ਤਾਂ ਨਹੀਂ ਪਤਾ। ਹੁਣ ਇੱਧਰਲਾ 2 ਹੈ ਜਿਹੜਾ, ਕਿਉਂਕਿ ਆਪਾਂ ਬਾਕਸ ਦੇ ਵਿੱਚ ਵੈਲਿਊ ਇਹੀ ਪਤਾ ਕਰਨੀ ਹੈ ਨਾ ਵੀ ਕਿੰਨਾ ਭਰਨਾ ਇਹਦੇ 'ਚ। ਆਪਾਂ ਕੀ ਕਰਨਾ? ਬਾਕਸ ਤਾਂ ਇੱਧਰ ਹੀ ਰੱਖ ਲਓ ਲੈਫਟ ਸਾਈਡ ਤੇ, ਇਹਨੂੰ ਰਾਈਟ ਸਾਈਡ ਤੇ ਲੈ ਜਾਓ। ਆਪਾਂ ਆ ਇਕੁਅਲ ਟੂ ਦੀ ਨਿਸ਼ਾਨੀ ਪਾ ਲਓ ਪਹਿਲਾਂ। ਇਹਨੂੰ ਉਧਰ ਲੈ ਕੇ ਜਾਣਾ ਆਪਾਂ, ਹਨਾ? ਕਿਹੜੀ ਸਾਈਡ ਲੈ ਕੇ ਜਾਣਾ ਇਹਨੂੰ? ਉਸਨੂੰ ਆਪਾਂ ਰਾਈਟ ਹੈਂਡ ਸਾਈਡ। ਐ ਦੇਖੋ, ਪਹਿਲਾਂ ਰਾਈਟ ਹੈਂਡ ਸਾਈਡ ਤੇ ਕੋਈ ਹੋਰ ਨੰਬਰ ਹੈਗਾ? ਕਿੰਨਾ ਹੈ?
0।
ਜਿਹੜਾ ਰਾਈਟ ਹੈਂਡ ਸਾਈਡ ਤੇ ਪਹਿਲਾਂ ਹੈਗਾ, ਪਹਿਲਾਂ ਉਹ ਲਿਖਣਾ। ਫਿਰ ਆਪਾਂ ਇਹਨੇ ਤਾਂ ਮਗਰੋਂ ਜਾਣਾ ਹੈ, ਕਿਤੇ ਪਹਿਲਾਂ ਲਿਖ ਲਓ, ਇਹ ਫਿਰ ਗਲਤ ਹੋ ਜੂ। ਪਹਿਲਾਂ ਨਹੀਂ ਲਿਖਣਾ। ਜਿਹੜਾ ਇੱਧਰੋਂ ਉੱਧਰ ਜਾਊ, ਉਹ ਬਾਅਦ 'ਚ ਲਿਖਣਾ। ਜਿਹੜਾ ਉੱਧਰੋਂ ਇੱਧਰ ਆਊ, ਉਹ ਵੀ ਫਿਰ ਪਹਿਲਾਂ ਇੱਧਰਲਾ ਲਿਖ ਕੇ ਬਾਅਦ 'ਚ ਲਿਖਣਾ। ਸਮਝ ਲੱਗੀ ਗੱਲ ਦੀ? ਹੁਣ 0 ਇੱਥੇ ਪਾ ਲਈ ਆਪਾਂ, ਦੇਖੋ ਨਾ। ਹੁਣ 2 ਦੇ ਮੂਹਰੇ ਸਿੰਬਲ ਕਾਹਦਾ ਹੈ? ਦੇਖੋ, 2 ਦੇ ਮੂਹਰੇ ਕੀ ਹੈ? ਕੁਛ ਨਹੀਂ। ਜੇ ਕਿਸੇ ਵੀ ਨੰਬਰ ਦੇ ਅੱਗੇ ਕੁਛ ਵੀ ਨਾ ਹੋਵੇ ਤਾਂ ਫਿਰ ਕੀ ਹੁੰਦਾ? ਪਲੱਸ ਹੁੰਦਾ। ਇੱਧਰ ਇਹਦੇ ਮੂਹਰੇ ਪਲੱਸ ਆ ਤੇ ਉੱਧਰ ਜਾ ਕੇ ਕੀ ਬਣ ਜਾਊਗਾ?
ਮਾਈਨਸ।
ਇਹ ਆ ਚੱਕੋ, ਬਾਕਸ ਦੀ ਵੈਲਿਊ ਆ ਗਈ 0 2। 0 ਚੋਂ 2 ਨਿਕਲ ਜਾਣਗੇ? ਬੋਲੋ, 2 ਚੋਂ 0 ਨਿਕਲ ਜੂ? 2 ਚੋਂ 0 ਕੱਢ ਕੇ ਕਿੰਨੇ ਆ ਜਾਣਗੇ? ਮਾਈਨਸ ਕਰ ਦਈਏ। 2 ਚੋਂ ਜੇ 0 ਮਾਈਨਸ ਕਰ ਦਈਏ, 2 ਹੀ ਆਊਗਾ। 0 ਦਾ ਮਤਲਬ ਕੁਝ ਵੀ ਨਹੀਂ। 0 ਦਾ ਮਤਲਬ ਨਥਿੰਗ, ਕੁਝ ਵੀ ਨਹੀਂ ਹੈਗਾ। ਜੇ ਆਪਾਂ 0 ਦੇ, ਦੇਖੋ, ਜੇ ਆਪਾਂ ਸਮਾਲ ਡਿਜਿਟ ਦੇ ਵਿੱਚੋਂ ਲਾਰਜ ਡਿਜਿਟ ਜਿਹੜਾ ਹੈ ਉਹ ਕੱਢਣਾ ਹੋਵੇ ਤਾਂ ਕੀ ਕਰਨਾ ਪਊਗਾ ਆਪਾਂ ਨੂੰ? ਆਨਸਰ ਮਾਈਨਸ 'ਚ ਆ ਜਾਊਗਾ, ਉੱਤਰ ਤਾਂ ਉਨਾ ਹੀ ਆਊਗਾ। ਜਿਵੇਂ 2 ਚੋਂ 0 ਕੱਢ ਕੇ ਕਿੰਨਾ ਆਊਗਾ? 2। ਪਰ ਆਪਾਂ 0 ਚੋਂ 2 ਕੱਢਣਾ ਸੀ, ਇਸ ਕਰਕੇ ਆਨਸਰ ਕੀ ਆ ਜਾਊਗਾ? ਮਾਈਨਸ।
Minus 2.
ਮਤਲਬ ਜੇ ਛੋਟੀ ਰਕਮ ਚੋਂ ਵੱਡੀ ਰਕਮ ਕੱਢੀਏ ਤਾਂ ਉੱਤਰ ਮਾਈਨਸ 'ਚ ਆਊਗਾ। ਹੁਣ ਮੈਨੂੰ ਦੱਸੋ ਵੀ ਤੁਹਾਡੇ ਸਮਝ ਪੈ ਗਿਆ ਕਿ ਨਾ? ਮੈਂ ਤੁਹਾਨੂੰ ਪੁੱਛਾਂ, 5 ਚੋਂ 3 ਕੱਢੇ ਕਿੰਨੇ ਹੁੰਦੇ ਨੇ?
-5।
5 ਚੋਂ 3 ਕੱਢੇ, ਸਿੱਧਾ ਸਿੰਪਲ।
2।
2। ਜੇ ਮੈਂ 3 ਚੋਂ 5 ਕੱਢ ਦਿਆਂ?
ਫਿਰ ਕੈਰੀ।
ਜਿਵੇਂ ਮੈਂ 0 ਚੋਂ 2 ਕੱਢਿਆ, ਜੇ 3 ਚੋਂ 5 ਕੱਢੀਏ ਫਿਰ ਕਿੰਨੇ ਆਉਣਗੇ? -2 ਬਸ। ਉੱਤਰ ਮੂਹਰੇ ਮਾਈਨਸ ਬੋਲ ਦੇਣਾ ਆਪਾਂ ਫਿਰ, ਠੀਕ ਹੈ। 7 ਚੋਂ 4 ਕੱਢੇ?
7 6 3।
3। ਜੇ ਮੈਂ 4 ਚੋਂ 7 ਕੱਢ ਦਿਆਂ?
ਮਾਈਨਸ।
-3। ਜੇ ਮੈਂ 20 ਚੋਂ 15 ਮਾਈਨਸ ਕਰ ਦਿਆਂ?
5।
5। ਜੇ ਮੈਂ 15 ਦੇ ਵਿੱਚੋਂ 20 ਮਾਈਨਸ ਕਰ ਦਿਆਂ?
ਮਾਈਨਸ।
-5। ਜੇ ਮੈਂ 3 ਦੇ ਵਿੱਚੋਂ 8 ਮਾਈਨਸ ਕਰ ਦਿਆਂ? 3 ਵਿੱਚੋਂ 8 ਮਾਈਨਸ।
ਦੇਖਾਂਗੇ ਕੌਣ ਪਹਿਲਾਂ ਦੱਸੂ। ਸ਼ਾਬਾਸ਼।
-5।
ਮਾਈਨਸ 5, ਮਤਲਬ ਤੁਸੀਂ 8 ਚੋਂ 3 ਕੱਢ ਦਿਓ, ਉੱਤਰ ਮੂਹਰੇ ਮਾਈਨਸ ਬੋਲ ਦਿਓ।
5।
ਠੀਕ ਹੈ ਗੱਲ? 5 ਚੋਂ 10 ਕੱਢੇ, ਕਿੰਨੇ ਹੁੰਦੇ ਨੇ?
5।
5 ਚੋਂ 10 ਕੱਢੇ, ਬੋਲੋ, ਸ਼ਾਬਾਸ਼।
-5।
-5, very good. ਜੇ ਮੈਂ 8 ਵਿੱਚੋਂ 9 ਕੱਢ ਦਿਆਂ ਫੇਰ?
-1।
-1, very good. ਜੇ 9 ਚੋਂ 9 ਕੱਢ ਦਿਆਂ?
0।
0। ਜੇ 9 ਚੋਂ 0 ਕੱਢ ਦਿਆਂ? ਬੋਲੋ, ਸ਼ਾਬਾਸ਼। 9 ਚੋਂ 0 ਮਾਈਨਸ।
-9।
ਕਿਉਂ, ਮਾਈਨਸ ਕਿਵੇਂ ਆਊਗਾ? 9 ਵੱਡਾ ਹੈ, 0 ਛੋਟੀ ਹੈ। ਵੱਡੇ ਚੋਂ ਛੋਟਾ ਕੱਢਿਆ ਆਪਾਂ, ਸਿੱਧੀ ਗੱਲ ਹੈ। 9 ਚੋਂ 0 ਕੱਢਿਆ, 9। ਜੇ ਮੈਂ 0 ਚੋਂ 9 ਕੱਢ ਦਿਆਂ? -9। ਓਕੇ ਜੀ। ਤਾਂ ਹੁਣ ਆਪਣੇ ਕੋਲੇ -2 ਆ ਗਿਆ ਆਨਸਰ ਆਪਾਂ। ਸੋ ਆਹ ਨਿਸ਼ਾਨੀ 100 ਦੀ ਹੈ, ਇਸ ਲਈ ਜਿਹਨੂੰ ਆਪਾਂ ਕਹਿੰਦੇ ਆ, ਠੀਕ ਹੈ ਨਾ? ਸੋ ਜਿਹੜੀ ਆਪਣੀ ਅਸਲੀ ਰਕਮ ਸੀ, ਉਵੇਂ ਹੀ ਲਿਖ ਲੈਣੀ ਹੈ ਬੇਟਾ ਉਹ 2 plus box is equal to 0। ਹਾਂਜੀ, ਆਨਸਰ ਕਿੰਨਾ ਆਇਆ ਸੀ ਆਪਣਾ?
-2।
ਲਓ ਜੀ, 2 ਚ ਪਲੱਸ ਕਰਤੇ -2 ਤਾਂ 0 ਆ ਜਾਊਗਾ। ਮਤਲਬ 2 ਰੁਪਈਏ ਤੁਹਾਡੇ ਕੋਲੇ ਹੈਗੇ ਆ, 2 ਤੁਸੀਂ ਕਿਸੇ ਦੇ ਦੇਣੇ ਆ, ਜਿਹਦੇ ਹੈਗੇ ਆ ਉਹਨੂੰ ਦੇ ਤੇ, ਤਾਂ ਬਾਕੀ ਕੀ ਰਹਿ ਗਿਆ ਤੁਹਾਡੇ ਕੋਲੇ?
0।
0 ਰਹਿ ਗਈ। ਦੋ ਹੀ ਸੀ, ਦੋ ਹੀ ਕਿਸੇ ਨੂੰ ਦੇਣੇ ਸੀ, ਦੇ ਤੇ ਆਪਾਂ। ਜੇਬ ਆਪਣੀ ਖਾਲੀ, ਖਾਲੀ ਮਤਲਬ 0। ਤਾਂ ਹੁਣ ਬਾਕਸ ਦੇ ਵਿੱਚ ਆਪਾਂ ਐ, ਸਮਝ ਲੱਗੀ ਗੱਲ ਦੀ?
Yes.
ਇਹ ਆਪਣਾ ਆਨਸਰ ਆ ਗਿਆ ਜੀ। ਆਨਸਰ ਲਿਖੋ, ਲਾਈਨ ਮਾਰੋ, ਠੀਕ ਹੈ? ਐ ਓਕੇ ਜੀ। ਤੁਸੀਂ ਹੁਣ ਮੈਨੂੰ ਅਗਲੇ ਸਮ ਨੇ ਜਿਹੜੇ, ਉਹ ਇਸੇ ਤਰੀਕੇ ਨਾਲ ਹੱਲ ਕਰਨੇ ਆ ਬੇਟਾ ਸਾਰੇ। ਆਹ ਵਾਲੇ, ਆਹ ਨਹੀਂ ਲਿਖਣ ਦੀ ਲੋੜ ਤੁਹਾਨੂੰ। ਦੇਖੋ, ਆਹ ਵਾਲਾ ਤੁਹਾਨੂੰ ਲਿਖਣ ਦੀ ਲੋੜ ਨਹੀਂ, ਕਿਉਂਕਿ ਇਹ ਤਾਂ ਮੈਂ ਤੁਹਾਨੂੰ ਸਮਝਾਉਣ ਵਾਸਤੇ ਲਿਖਿਆ ਸੀ। ਤੁਸੀਂ ਤਾਂ ਆਹ ਲਿਖਣਾ ਹੈ। ਆਹ ਲਿਖਣ ਤੋਂ ਬਾਅਦ ਆਹ ਵੀ ਲਿਖਣ ਦੀ ਲੋੜ ਨਹੀਂ ਤੁਹਾਨੂੰ, ਤਾਂ ਮੈਂ ਤੁਹਾਨੂੰ ਸਮਝਾਇਆ ਸੀ। ਬਸ ਸਿਰਫ ਆਹ ਤਿੰਨ ਚਾਰ ਲੈਣੇ ਨੇ ਇਕੱਲੀਆਂ, ਠੀਕ ਹੈ? ਲਓ ਜੀ, ਇਹ ਸਵਾਲ ਤੁਸੀਂ ਬੈਠੋ ਤੇ ਕਰੋ, ਮੈਨੂੰ ਦਿਖਾਓ।